ਤੇ ਸੈੱਟ ਤੇ ਸਭ ਤੋਂ ਸ਼ਰਾਰਤੀ ਕੌਣ ਸੀਗਾ?
ਸਰਗੁਣ ਜੀ ਸੀਗੇ, ਉਹਨਾਂ ਨਾਲ ਹੀ ਕਰ ਲਓ ਗੱਲ।
ਮੈਮ, ਕੋਈ ਪ੍ਰੈਂਕਸ ਕੀਤੇ ਤੁਸੀਂ?
ਹਾਂਜੀ, ਐਕਚੁਅਲੀ ਪ੍ਰੈਂਕਸ ਨਹੀਂ ਕੀਤੇ। ਸਾਡੇ ਨਾਲ ਕੀ ਹੋਇਆ ਕਿ ਮੈਂ ਤੇ ਨਿਮਰਤ ਤਾਂ ਪਹਿਲਾਂ ਫਿਲਮ ਕੀਤੀ ਹੋਈ ਆ, ਤਾਂ ਸਾਡੀ ਬਣਦੀ ਸੀ, ਸਾਰਾ ਕੁਝ ਓਕੇ ਸੀ। ਪਰ ਅਮ, ਗਿੱਪੀ ਜੀ ਤੇ ਐਮੀ ਜੀ ਥੋੜੀ ਬਹੁਤੀਆਂ ਲੜਾਈਆਂ ਚੱਲਦੀਆਂ ਰਹਿੰਦੀਆਂ ਸੀ। ਇੱਕ ਵਾਰ ਮਤਲਬ ਇੱਕ ਦੂਜੇ ਨੂੰ ਪੈ ਵੀ ਗਏ ਸੀ, ਹੱਥ ਪੈਰ ਚਲਾਉਣ ਲੱਗ ਪਏ ਸੀ ਸਾਰਾ ਕੁਝ। ਡਾਇਰੈਕਟਰ ਆਇਆ ਡਾਇਰੈਕਟਰ ਆਇਆ ਉਹਨਾਂ ਨੇ ਅਲੱਗ ਕੀਤਾ। ਭਾਵੇਂ ਤੁਹਾਨੂੰ ਮੇਰੀ ਗੱਲ ਤੇ ਯਕੀਨ ਨਹੀਂ ਆ ਤਾਂ ਨਿਮਰਤ ਹੋਸ਼ ਨਿਮਰਤ ਹੋਇਆ ਸੀ?
ਹਾਂਜੀ।
ਝੂਠ ਨਹੀਂ ਬੋਲਦੀ, ਉਹ ਤਾਂ ਬੋਲਦੀ ਵੀ ਘੱਟ ਆ। ਸੋ ਹੁਣ ਘੱਟ ਬੋਲੇ ਤਾਂ ਝੂਠ ਵੀ ਬੋਲੇ, ਆ ਤਾਂ ਨਹੀਂ ਹੋ ਸਕਦਾ ਨਾ ਬੰਦਾ। ਸੋ ਇਹ ਦੋਵੇਂ ਬਹੁਤ ਲੜੇ। ਮੈਨੂੰ ਪਤਾ ਕਲਿੱਪ ਆਹੀ ਚੱਲਣੀ ਆ, ਚਲਾਇਓ ਚਲਾਇਓ। ਗੋਲੀਆਂ ਤਾਂ ਨਹੀਂ ਚੱਲੀਆਂ ਨਾ? ਤੁਸੀਂ ਦੋਵੇਂ ਬੈਠੇ ਹੋ ਇੱਧਰ। ਗੋਲੀਆਂ ਨਹੀਂ ਚੱਲੀਆਂ ਜੀ। ਦੋਵੇਂ ਲੜੇ ਬਹੁਤ ਸੀ ਤੇ ਅ, ਆਹੀ ਹੁੰਦਾ ਸੀ ਕਿ ਕੋਈ ਪ੍ਰੈਂਕ ਕਰਤਾ ਆ ਲੜ ਪਿਆ, ਉਹਨੇ ਪ੍ਰੈਂਕ ਕਰਤਾ ਉਹ ਲੜ ਪਏ, ਹੈਨਾ? ਬਟ ਕੋਈ ਗੱਲ ਨਹੀਂ, ਮੈਂ ਕਹਿੰਦੀ ਹਾਂ ਵੱਡਾ ਪ੍ਰੋਡਕਸ਼ਨ ਆ, ਅ, ਕਾਫੀ ਸਾਰੇ ਪੈਸੇ ਇਹਨਾਂ ਦੀ ਲੜਾਈਆਂ ਸੁਲਝਾਉਣ 'ਚ ਲੱਗ ਗਏ, ਵਰਨਾ ਹੋਰ ਵੀ ਸਸਤੀ ਹੋ ਜਾਣੀ ਸੀ ਫਿਲਮ। ਬਟ ਇਹਨਾਂ ਨੇ ਕੰਮ ਬਹੁਤ ਵਧੀਆ ਕੀਤਾ। ਫਿਲਮ 'ਚ ਤੁਹਾਨੂੰ ਯਾਰੀ ਦਿਖੂਗੀ, ਦੁਸ਼ਮਣੀ ਦਿਖੂਗੀ ਇਹਨਾਂ ਦੀ। ਅ, ਬਹੁਤ ਵਧੀਆ ਨੇ ਦੋਨੋਂ ਮੁੰਡੇ, ਅ, ਠੀਕ ਠੀਕ ਕਰ ਲੈਂਦੇ ਸਾਰਾ ਕੁਝ, ਗਾ ਵੀ ਠੀਕ ਲੈਂਦੇ ਨੇ ਦੋਨੇ। ਤਾਂ ਤੁਸੀਂ ਪਲੀਜ਼ ਬੈਸਟ ਵਿਸ਼ੇਸ ਦਿਓ ਦੋਵਾਂ ਨੂੰ, ਦੋਵੇਂ ਗਰੋ ਕਰਨ ਤੇ ਇੱਕ ਦੂਜੇ ਨਾਲ ਨਾ ਲੜਨ। ਅ, ਅਸੀਂ ਤਾਂ ਇਹੀ ਚਾਹਾਂਗੇ ਕਿ ਹੋਰ ਮਲਟੀ ਸਟਾਰਰ ਫਿਲਮਾਂ ਆਉਣ, ਜੇ ਸਾਡੇ ਹੀਰੋਜ਼ ਅਗਰੀ ਕਰਦੇ ਆ, ਹਨਾ, ਕਿਉਂਕਿ ਹੀਰੋਜ਼ ਦਾ ਬਹੁਤ ਮਸਲਾ ਹੁੰਦਾ। ਤੁਸੀਂ ਦੇਖਿਆ ਹੋਣਾ ਕਿ ਫਿਲਮਾਂ 'ਚ ਆਮ ਤੌਰ ਤੇ ਦੋ ਕੁੜੀਆਂ, ਤਿੰਨ ਕੁੜੀਆਂ, ਚਾਰ ਕੁੜੀਆਂ ਹੁੰਦੀਆਂ। ਅਸੀਂ ਨਹੀਂ ਲੜਦੀਆਂ, ਮੁੰਡੇ ਬਹੁਤ ਲੜਦੇ ਆ। ਬਟ ਕੋਈ ਚੱਕਰ ਨਹੀਂ ਜੀ, ਸਰਬਾਲਾ ਜੀ ਆ ਰਹੀ ਅਠਾਰਾਂ ਜੁਲਾਈ ਨੂੰ।
ਸਰਗੁਣ ਵੀ ਪ੍ਰੋਡਿਊਸਰ ਹੈ। ਹੁਣ ਤੁਸੀਂ ਸਰਗੁਣ ਨੂੰ ਸਾਰੇ ਜਾਣੇ ਅੱਜ ਇਕੱਠੇ ਹੋਏ ਹੋ, ਤੁਸੀਂ ਇਹਨੂੰ ਕਹਿ ਦਿਓ ਵੀ ਸਾਨੂੰ ਦੋਨਾਂ ਨੂੰ ਸਾਈਨ ਕਰ ਲਿਆ, ਅਸੀਂ ਤੁਹਾਡੇ ਸਾਹਮਣੇ ਪ੍ਰੋਮਿਸ ਕਰਦੇ ਹਾਂ ਅਸੀਂ ਨਹੀਂ ਲੜਾਂਗੇ ਇਹਦੇ ਸੈੱਟ ਤੇ। ਸਾਨੂੰ ਹੁਣੇ ਸਾਈ ਹੁਣੇ ਦੇ ਪੈਸੇ ਤੇ ਕੰਮ ਨਿਬੇੜ, ਪੂਰਾ ਪੂਰਾ ਕਰਾਂਗੇ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।